ਜਵਾਲਮਿਕੀ ਜਾਗਰੂ ਗਿਆਨ ਆਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੁਸ਼ਮਤੀ ਸਾਸੰਗੀ ਜਿਸ ਤਰ੍ਹਾਂ ਆਪ ਸਾਰਿਆਂ ਨੂੰ ਪਤਾ ਹੈ ਕਿ ਜਿੱਥੇ ਕਿਤੇ ਵੀ ਵੇਖੀਏ ਸਾਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬ੍ਰਹਮਾਲਿਆ ਬਣਾਉਣ ਲਈ ਹਮੇਸ਼ਾ ਸੰਘਰਸ਼ ਦਾ ਰਾਹ ਹੀ ਚੁਣਨਾ ਪੈਂਦਾ ਹੈ ਇਸੇ ਤਰ੍ਹਾਂ ਦੇ ਤਨਹਾੜ ਪਿੰਡ ਦੇ ਜਿਹੜੇ ਆ ਖੇੜਾ ਦੋਨਾਂ ਦੇ ਜਿਨ੍ਹਾਂ ਦੀ ਧੌਣ 'ਚ ਕਿਲਾ ਫਸਿਆ ਹੈ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਕਿਕਰ ਦੇ ਮੰਗਰ ਕੀ ਕਰ ਦਿੱਤਾ ਗਿਆ ਉਸ ਦੀ ਜ਼ਮੀਨ ਦੇ ਉੱਤੇ ਹਾਰ ਚਲਾਇਆ ਗਿਆ ਜ਼ਬਰਦਸਤੀ ਤੋਂ ਮੈਂ ਉਥੋਂ ਦੀਆਂ ਸੁਮੱਚੀ ਸਾਧ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਤੁਰੰਤ ਉੱਥੇ ਪਹੁੰਚ ਕੇ ਉਹਨਾਂ ਜਿਹੜੀਆਂ ਵਿਰੋਧੀ ਤਾਕਤਾਂ ਜਿਹੜੀਆਂ ਸਮਾਜ ਨੂੰ ਘਾ ਲਾ ਰਹੀਆਂ ਜਿਹੜੇ ਸਾਡੇ ਪ੍ਰਚਾਰ ਪ੍ਰਸਾਰ ਨੂੰ ਦੱਬਣ ਲਈ ਕੁਚਲ ਦੀ ਯਤਨ ਕਰ ਰਹੀਆਂ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਣ ਲਈ ਆਪ ਸਾਰੇ ਖੇੜਾ ਦੋਨਾਂ ਵਿਖੇ ਪਹੁੰਚਣ ਦੀ ਅਪੀਲ ਹੈ ਕਿ ਸਾਥੀਓ ਏਕੇ ਦਾ ਸਬੂਤ ਦਿੱਤੇ ਹੋਏ ਜਿਲ੍ਹਿਆਂ ਜਿੱਥੇ ਬੰਦੀਆਂ ਪ੍ਰਭੂ ਮਾਨ ਵਾਲਮਿਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਚਾਰ ਪ੍ਰਸਾਰ ਲਈ ਯਤਨ ਕਰਦੀਆਂ ਕੰਮ ਕਰਦੀਆਂ ਪਿੰਡਾਂ ਖਸਮਿਆਂ